ਨਾਮ ਹੈ ਤੁਹਾਡਾ?
ਮੇਰਾ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ ਜੀ, ਜਿਹੜੇ ਕਿ ਅੱਜ ਐਗਜੀਬਿਸ਼ਨ ਜੀਟੀ ਰੋਡ ਤੇ ਜਿਹੜਾ ਉਡਾਨ ਮੀਡੀਆ ਵੱਲੋਂ ਲੱਗੀ ਹੈ, ਅੱਜ ਇਸ ਵਿੱਚ ਵੱਖ-ਵੱਖ ਤਰ੍ਹਾਂ ਦੀ ਕੰਪਨੀਆਂ ਵੱਲੋਂ ਅ, ਸਟਾਲ ਲਾਏ ਗਏ ਨੇ। ਤੁਸੀਂ ਵੀ ਅੱਜ ਇਸ ਦੇਖਣ ਵਾਸਤੇ ਕੀ ਕਹਿਣਾ ਚਾਹੁੰਦੇ?
ਹਾਂਜੀ।
ਅੱਜ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਸਟਾਲ?
ਇਹ ਅ, ਆਪਣੇ ਢਿੱਲੋਂ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ ਜੀ, ਜਿਹੜਾ ਨਵੇਂ ਨਵੇਂ ਇਹ ਪ੍ਰੋਡਕਟ ਆ ਜਾਂ ਉਹਦੇ ਨਾਲ ਲੋਕਾਂ ਨੂੰ ਰੂਬਰੂ ਕਰਾਉਂਦੇ ਆ। ਅਸੀਂ ਅੱਜ ਆਪਦੀ ਸਾਡੀ ਐਸੋਸੀਏਸ਼ਨ ਹੈ ਜੀ ਐਲ ਸੀ ਡੀ I A, ਸਾਡੇ ਚੇਅਰਮੈਨ ਨੇ ਜੱਗੀ ਸਾਹਿਬ, ਬਲਜਿੰਦਰ ਜੀ ਸਾਡੇ ਵਾਈਸ ਪ੍ਰੈਜ਼ੀਡੈਂਟ ਨੇ, ਮੈਂ ਪ੍ਰੈਜ਼ੀਡੈਂਟ ਹਾਂ ਜੀ ਗੁਰਵਿੰਦਰ। ਅਸੀਂ ਅੱਜ ਸਾਰੇ ਇਕੱਠੇ ਹੋ ਕੇ ਇਸ ਅ, ਜਿਹੜਾ ਐਗਜ਼ੀਬਿਸ਼ਨ ਨੂੰ ਦੇਖਣ ਵੀ ਆਏ ਹਾਂ ਤੇ ਇਹਦੇ ਵਿੱਚੋਂ ਅੱਗੇ ਜੋ ਇੱਥੇ ਅ, ਕਰ ਰਹੇ ਆ ਉਹਨਾਂ ਨੂੰ ਪ੍ਰਮੋਟ ਵੀ ਕਰਾਂਗੇ ਜੇ ਇਹਦਾ ਪ੍ਰੋਜੈਕਟ ਅੱਛਾ ਹੋਏਗਾ।
ਇੰਦਰ ਸਿੰਘ, ਆਈਡੀਆ ਕੰਸਲਟੈਂਟ ਫਾਰਮਾ ਲੁਧਿਆਣੇ। ਤੇ ਬੜਾ ਚੰਗਾ ਉਪਰਾਲਾ ਕਰਦੇ ਨੇ ਇਹ ਉਡਾਨ ਮੀਡੀਆ ਵਾਲੇ, ਜੋ ਹਰ ਸਾਲ ਇਸ ਤਰ੍ਹਾਂ ਐਗਜ਼ੀਬਿਸ਼ਨ ਲਾਉਂਦੇ ਨੇ। ਇਹ ਜੋ ਨਵੇਂ ਪ੍ਰੋਡਕਟ ਨੇ, ਜੋ ਵੀ ਡਿਜ਼ਾਈਨਿੰਗ ਕਮਿਊਨਿਟੀ ਆ ਜਾਂ ਕੰਸਟਰਕਸ਼ਨ ਇੰਡਸਟਰੀ ਆ, ਉਹਨਾਂ ਸਾਰੀਆਂ ਪ੍ਰੋਡਕਟ ਦਾ ਸਾਨੂੰ ਪਤਾ ਲੱਗ ਜਾਂਦਾ ਔਰ ਈਵਨ ਜੋ ਕਾਮਨ ਮੈਨ ਨੇ, ਜੋ ਸਾਡੇ ਕਲਾਇੰਟ ਨੇ, ਉਹਨਾਂ ਨੂੰ ਵੀ ਇੱਕ ਪਲੇਟਫਾਰਮ ਦੇ ਉੱਤੇ ਪਤਾ ਲੱਗ ਜਾਂਦਾ ਕਿ ਕਰੰਟਲੀ ਮਾਰਕੀਟ ਵਿੱਚ ਕੀ ਚੱਲ ਰਿਹਾ। ਸੋ ਇਸ ਤਰ੍ਹਾਂ ਦੀ ਐਗਜ਼ੀਬਿਸ਼ਨ ਅਸੀਂ ਚਾਹੁੰਦੇ ਹਾਂ ਕਿ ਅਸੀਂ ਬੜੇ ਗੁੱਡ ਲੱਕ ਆ ਕਿ ਸਾਡੇ ਸ਼ਹਿਰ 'ਚ ਲੁਧਿਆਣੇ 'ਚ ਲੱਗ ਰਹੀ ਆ। ਨਾਰਥ ਇੰਡੀਆ ਦੇ ਵਿੱਚ ਇਹੋ ਜਿਹੀ ਐਗਜ਼ੀਬਿਸ਼ਨ ਪਹਿਲਾਂ ਕਦੇ ਨਹੀਂ ਲੱਗ ਰਹੀ, ਹੁਣ ਹੁਣ ਕੁਝ ਸਾਲਾਂ ਲੱਗਣੀ ਸ਼ੁਰੂ ਹੋਈ ਆ। ਸੋ thank you ਆਪ।
ਹਾਂਜੀ ਸਰ, ਅੱਜ ਜਿਹੜੇ ਤੁਸੀਂ ਐਗਜੀਬਿਸ਼ਨ ਵਿੱਚ ਕਵਰ ਕਰਨ ਨੂੰ ਦੇਖਣ ਵਾਸਤੇ ਆਏ ਹੋ, ਅੱਜ ਅੱਜ ਕੀ ਪਾਰਟੀ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਐਗਜ਼ੀਬਿਸ਼ਨ ਪਹਿਲਾਂ ਲੁਧਿਆਣੇ ਦੇ ਵਿੱਚ welcome palace ਤੋਂ ਸ਼ੁਰੂ ਹੋਈ ਸੀਗੀ। ਹੁਣ ਇੱਥੇ ਇੰਨਾ ਵੱਡਾ ਪ੍ਰੋਜੈਕਟ ਹੋ ਚੁੱਕਿਆ ਹੈਗਾ ਵੀ ਲੁਧਿਆਣੇ ਤੋਂ ਬਾਅਦ ਸਾਹਨੇਵਾਲ ਦੇ ਵਿੱਚ ਇੰਨਾ ਵੱਡਾ ਗਰਾਊਂਡ ਦਿੱਤਾ ਗਿਆ ਵੀ ਐਗਜ਼ੀਬਿਸ਼ਨ ਲਾਉਣ। ਔਰ ਇੱਥੇ ਬਿਲਡਿੰਗਸ ਵਾਸਤੇ ਦੇਖੋ, ਜਿਹੜੀਆਂ ਫੋਰਨ ਦੇ ਵਿੱਚ ਵੀ ਕਨਸੈਪਟ ਹੈਗੇ ਆ, ਉਹ ਵੀ ਇੱਥੇ ਅੱਜ ਡਿਸਪਲੇ ਹੋਣਗੇ ਤੇ ਹੋ ਰਹੇ ਨੇ। ਔਰ ਕੰਸਟਰਕਸ਼ਨ ਜਿਹੜੀ ਅਪਗ੍ਰੇਡ ਹੋ ਰਹੀ ਹੈ, ਉਹ ਮੈਂ ਚਾਹੂੰਗਾ ਵੀ ਲੁਧਿਆਣੇ ਤੋਂ ਵੀ ਸਾਰੇ ਪੰਜਾਬ ਤੋਂ ਇੱਥੇ ਲੋਕੀ ਇਸ ਐਗਜ਼ੀਬਿਸ਼ਨ ਨੂੰ ਜ਼ਰੂਰ ਦੇਖਣ।
ਆਈਡੀਆ ਅੱਗੇ ਕਰੋ ਮਾੜੀ ਜਿਹੀ।
ਸਿੰਘ ਦੀ ਰਹਿਨੁਮਾਈ 'ਚ ਸਾਰੇ ਇੱਥੇ ਆਰਕੀਟੈਕਟ ਮੀਟਿੰਗ ਇਕੱਠੀ ਆ। ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਾ, ਕਿਉਂਕਿ ਕਈ ਪ੍ਰੋਡਕਟ ਇੱਥੇ ਆ ਕੇ ਅਸੀਂ ਦੇਖੇ ਆ, ਨਵੇਂ ਆ, ਉਹਨਾਂ ਨੂੰ ਡਿਸਕਸ ਕਰਾਂਗੇ ਤੇ ਸਾਡੇ ਉਹਦੇ ਪ੍ਰੋਡਕਟਾਂ ਨੂੰ ਅਸੀਂ ਕਸਟਮਰ ਨੂੰ ਆਪਣੇ ਨੂੰ ਗਾਈਡ ਕਰਾਂਗੇ ਤੇ ਆਪਣੇ ਕਸਟਮਰ ਨੂੰ ਵੀ ਕਹਾਂਗੇ ਵੀ ਇੱਥੇ ਆ ਕੇ ਦੇਖਣ, ਕਿਉਂਕਿ ਇਹ ਬਹੁਤ ਵਧੀਆ ਉਪਰਾਲਾ ਹੈ। ਕਈ ਚੀਜ਼ਾਂ ਨਵੀਆਂ ਅਸੀਂ ਵੀ ਦੇਖੀਆਂ, ਤਾਂ ਕਿ ਉਹੀ ਚੀਜ਼ਾਂ ਅਸੀਂ ਅੱਗੇ ਆਪਣੇ ਕਸਟਮਰ ਨੂੰ ਪ੍ਰੋਵਾਈਡ ਕਰ ਸਕੀਏ।
ਮੌਕਾ ਹੈ ਵੀ ਅਸੀਂ ਜਿਹੜੀ ਟੈਕਨੋਲੋਜੀ ਹੈ, ਆਪਣੇ ਅਲੱਗ-ਅਲੱਗ ਕਸਟਮਰ ਨੂੰ ਇੱਥੇ ਵਿਖਾ ਸਕਦੇ ਹਾਂ ਐਗਜ਼ੀਬਿਸ਼ਨ ਦੇ ਮਾਧਿਅਮ ਰਾਹੀਂ ਤੇ ਜਾਣਕਾਰੀ ਲੋਕਾਂ ਤੱਕ ਪਹੁੰਚਾਈ ਜਾ ਸਕਦੀ ਕਿ ਗੌਰਮੈਂਟ ਦੀਆਂ ਸਕੀਮਾਂ ਨੇ ਕਿ ਕਿੱਦਾਂ ਫਾਇਦਾ ਸੋਲਰ ਦੀ ਊਰਜਾ ਨਾਲ ਲੈ ਸਕਦੇ ਆ। ਹੁਣ ਵੱਡੀਆਂ ਵੱਡੀਆਂ ਇੰਡਸਟਰੀ ਵੀ ਸੋਲਰ ਐਨਰਜੀ ਦਾ ਯੂਜ਼ ਲੈਣ ਸਟਾਰਟ ਕਰ ਦਿੱਤਾ ਹੈਗਾ। ਇਹਦੇ ਨਾਲ ਤੁਸੀਂ ਤਕਰੀਬਨ ਆਪਣੇ ਬਿੱਲ ਦੇ ਉੱਤੇ ਨੱਬੇ ਪਰਸੈਂਟ ਦੀ ਕਟੌਤੀ ਕਰ ਸਕਦੇ ਹੋ। ਫਾਈਨਾਂਸ ਸਕੀਮਾਂ ਇੰਨੀਆਂ ਅੱਛੀਆਂ ਅਵੇਲੇਬਲ ਹੈ, ਜਿੰਨਾ ਤੁਸੀਂ ਬਿਜਲੀ ਬਿੱਲ ਦਿੰਦੇ ਹੋ, ਉਹ ਤੁਹਾਡੀ ਈ ਐਮ I ਦੀ ਕਿਸ਼ਤ ਬਣ ਜਾਂਦੀ ਹੈ, ਜਿਹੜੀ ਚਾਰ ਤੋਂ ਪੰਜ ਸਾਲ ਦੇ ਵਿੱਚ ਤੁਹਾਡਾ ਸੋਲਰ ਬਿਲਕੁਲ ਫ੍ਰੀ ਹੋ ਜਾਂਦਾ ਹੈ। ਪੱਚੀ ਤੋਂ ਪਲੱਸ ਸਾਲ, ਪੱਚੀ ਤੋਂ ਵੀ ਜ਼ਿਆਦਾ ਸਾਲ ਤੱਕ ਤੁਹਾਡਾ ਆਊਟਪੁੱਟ ਦਿੰਦਾ ਰਹਿੰਦਾ, ਜਿੰਨਾ ਤੁਸੀਂ ਬਿਜਲੀ ਬਿੱਲ ਦੀ ਬਹੁਤ ਭਾਰੀ ਬੱਚਤ ਕਰ ਸਕਦੇ ਹੋ।
ਸਰ, ਅੱਜ ਇਹ 'ਚ ਨਵੀਂ ਐਜੀ ਜਿਹੜੀ ਐਗਜੀਬਿਸ਼ਨ ਦੇ ਵਿੱਚ ਤੁਸੀਂ ਪਾਰਟੀਸਪੇਟ ਕੀਤਾ ਹੈ, ਇਹ 'ਚ ਨਵੀਂ ਐਕਟੀਵਿਟੀ ਕੀ ਲੈ ਕੇ ਆਏ ਹੋ ਜੀ ਸੋਲਰ ਦੇ ਵਿੱਚ ਸਰ?
ਨਵੀਂ ਐਕਟੀਵਿਟੀ ਸਰ, ਅਸੀਂ ਸਾਡੀ ਕੰਪਨੀ ਨੇ ਜਿਹੜਾ ਡੀਸੀਆਰ ਪੈਨਲ ਲਾਂਚ ਕੀਤਾ ਹੈ, ਜਿੱਥੇ ਕਿ ਗੌਰਮੈਂਟ ਵੱਲੋਂ ਜਿਹੜੀ ਇੱਕ ਲੱਖ ਸਤਾਰਾਂ ਹਜ਼ਾਰ ਰੁਪਏ ਤੱਕ ਦੀ ਸਬਸਿਡੀ ਦਿੱਤੀ ਜਾਂਦੀ ਹੈ ਦਸ ਦਸ ਕਿਲੋਵਾਟ ਤੱਕ ਦੇ ਪ੍ਰੋਜੈਕਟ ਦੇ ਲਈ, ਤੇ ਤਿੰਨ ਕਿਲੋਵਾਟ ਤੋਂ ਲੈ ਕੇ ਦਸ ਕਿਲੋਵਾਟ ਤੱਕ ਸਬਸਿਡੀ ਗੌਰਮੈਂਟ ਵੱਲੋਂ ਮਿਲ ਰਹੀ ਹੈ, ਜਿਹਦਾ ਕਿ ਆਮ ਇੱਕ ਘਰੇਲੂ ਖਪਤਕਾਰ ਨੂੰ ਫਾਇਦਾ ਉਠਾਉਣਾ ਚਾਹੀਦਾ।
ਸਰ, ਇਹ ਆਲ ਓਵਰ ਪੰਜਾਬ ਤਕਰੀਬਨ ਜਿੱਥੇ ਮਰਜ਼ੀ ਤੁਹਾਡੇ ਡਿਸਟ੍ਰੀਬਿਊਟਰ ਰਾਹੀਂ ਮਿਲ ਸਕਦਾ ਜਾਂ
All over India sir, all over India ਸਾਡਾ ਪੈਨਾਸੋਨਿਕ ਤੇ ਐਂਕਰ ਦਾ ਨੈਟਵਰਕ ਹੈ। ਸਰਵਿਸ ਵੀ ਸਰ ਸਾਡੀ ਕੰਪਨੀ ਦਸ ਸਾਲ ਦੀ ਗਾਰੰਟੀ ਦਿੰਦੀ ਹੈ, ਔਨ ਸਾਈਟ ਵਾਰੰਟੀ ਦਿੰਦੀ ਹੈ। ਸੋਲਰ ਵਿੱਚ ਕੀ ਪ੍ਰੋਬਲਮ ਹੈ ਸਰ, ਪੱਚੀ ਸਾਲ ਦੀ ਲਾਈਫ ਹੋਣ ਕਰਕੇ ਲੰਬਾ ਪ੍ਰੋਜੈਕਟ ਹੁੰਦਾ ਹੈ, ਤਾਂ ਕਸਟਮਰ ਉਮੀਦ ਕਰਦਾ ਵੀ ਉਹਨੂੰ ਔਨ ਸਾਈਟ ਲੰਬੀ ਵਾਰੰਟੀ ਮਿਲੇ। ਜਿੰਨੇ ਪ੍ਰੋਜੈਕਟ ਨੇ ਸਰ, ਪੰਜ ਸਾਲ ਦੀ ਗਾਰੰਟੀ ਦਿੰਦੇ ਨੇ, ਬਟ ਜਿਹੜਾ ਪੈਨਾਸੋਨਿਕ ਨੇ ਇਨੀਸ਼ੀਏਟਿਵ ਲਿਆ ਵੀ ਆਪਾਂ ਕਸਟਮਰ ਨੂੰ ਦਸ ਸਾਲ ਦੀ ਹੀ ਵਾਰੰਟੀ ਦੇਣੀ ਹੈ, ਤਾਂ ਕਿ ਉਹਨੂੰ ਕੋਈ ਟੈਨਸ਼ਨ ਨਾ ਰਹੇ, ਕੋਈ ਵੀ ਪ੍ਰੋਬਲਮ ਆਵੇ, ਕੰਪਨੀ ਦਾ ਇੰਜੀਨੀਅਰ ਆ ਕੇ ਉਸ ਚੀਜ਼ ਨੂੰ ਸੈੱਟ ਕਰਕੇ ਦੇਵੇ।
ਸਰ, ਜੇ ਤੁਹਾਡਾ ਕੰਟੈਕਟ ਕਰਨਾ, ਕੀ ਮੋਬਾਈਲ ਨੰਬਰ ਹੈ ਤੁਹਾਡਾ?
ਸਰ, ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਸਤਾਈ ਛੇ ਸੌ ਚੌਦਾਂ। ਲੁਧਿਆਣਾ ਚੰਡੀਗੜ੍ਹ ਰੋਡ ਤੇ ਸਰ ਆਪਣਾ ਦਫ਼- ਦਫ਼ਤਰ ਹੈ ਡੋਲਫਿਨ ਸੋਲਰ ਦੇ ਨਾਮ।
मेरा नाम मनोज जगी है जी।
ਹਾਂ ਜੀ, ਕੀ ਕਹਿਣਾ ਚਾਹੁੰਦੇ ਅੱਜ ਐਗਜੀਬਿਸ਼ਨ ਦੇ ਵਿੱਚ ਤੁਸੀਂ ਵੀ ਤਕਰੀਬਨ ਅੱਜ ਹੀ ਡਾਇਰੈਕਟ ਹੋ ਤੇ ਨਾਲ ਦੀ ਨਾਲ ਪੂਰਾ ਕਵਰ ਕਰਨ ਵਾਸਤੇ ਦੇਖਣ ਵਾਸਤੇ ਆਏ ਹੋ?
मैं इंजीनियर हूँ वैसे बाय प्रोफेशन और अ, मेरे को बड़ा अच्छा लगा ये कि सारे प्रोडक्ट्स बड़ी डिटेल में डिस्कस हो गए और काफ़ी अवेयरनेस मिल रही है। मैं अपने क्लाइंट्स को भी रिकमेंड करूँगा कि प्रोडक्ट्स देखें और इनको ज़्यादा से ज़्यादा प्रैक्टिकली यूज़ करें सो that उनका लाइफ स्टाइल इम्प्रूव हो।